ਸਮਾਂ ਤਾਂ ਵੇਖੀਂ ਮਾਲਕ ਬਦਲਣਗੇ ਤੇਰਾ। ਮੈਂ ਕਹਿੰਦਾ ਜਿੰਨੇ ਦੁੱਖ ਆਏ ਆ ਨਾ, ਉਹਦੇ ਤੋਂ ਲੱਖ ਕੀ ਕਰੋੜ ਗੁਣਾ ਵੱਧ ਸੁੱਖ ਆਣੇ ਜ਼ਿੰਦਗੀ 'ਚ। ਤੁਸੀਂ ਜੇ ਹਾਰ ਨਹੀਂ ਨਾ ਮੰਨੀ, ਤੇ ਮਾਲਕ ਨੇ ਤੁਹਾਡੀ ਹਾਰ ਕਦੇ ਹੋਣ ਵੀ ਨਹੀਂ ਦੇਣੀ। ਇਹ ਦੁਨੀਆ ਜ਼ੋਰ ਲਾਉਂਦੀ ਨਾ ਕਿ ਤੁਹਾਨੂੰ ਪਿੱਛੇ ਛੱਡਤਾ, ਇਹਦੇ ਨਾਲ ਆਪਾਂ ਦੋਸਤੀ ਨਹੀਂ ਰੱਖਣੀ, ਰਿਸ਼ਤੇਦਾਰੀ ਨਹੀਂ ਰੱਖਣੀ, ਇਹ ਤਾਂ ਕਿਸੇ ਕਾਬਲ ਨਹੀਂ ਹੈਗਾ। ਤੁਸੀਂ ਦੇਖਣਾ ਭਗਵਾਨ ਤੁਹਾਨੂੰ ਇਸ ਕਾਬਲ ਬਣਾਏਗਾ ਕਿ ਸਭ ਨੂੰ ਤੁਹਾਡੀ ਜ਼ਰੂਰਤ ਪਏਗੀ ਫਿਰ। ਫੇਰ ਦੇਖਣਾ ਦੁਨੀਆ ਕਿੰਨੀ ਹੈਰਾਨ ਹੁੰਦੀ ਕਿ ਇਹ ਕਿੱਦਾਂ ਅੱਗੇ ਨਿਕਲ ਗਿਆ, ਪਰਮਾਤਮਾ ਨੇ ਐਡਾ ਵੱਡਾ ਕਿਹੜਾ ਚਮਤਕਾਰ ਕਰਤਾ ਇਹਦੀ ਜ਼ਿੰਦਗੀ 'ਚ, ਇਹ ਤਾਂ ਕਿਸੇ ਕਾਬਲ ਨਹੀਂ ਸੀ, ਮਾਲਕ ਨੇ ਇਹਨੂੰ ਇੰਨੀ ਅੱਗੇ ਕਿੱਦਾਂ ਬਿਠਾ ਦਿੱਤਾ। ਜਦੋਂ ਮਹਾਰਾਜ ਜੀ ਦਾ ਹੱਥ ਹੈ ਨਾ ਤੁਹਾਡੇ ਸਿਰ ਤੇ, ਤਾਂ ਤੂਫਾਨ ਜਿੰਨੇ ਮਰਜ਼ੀ ਵੱਡੇ ਹੋਣ, ਦੁੱਖ ਤਕਲੀਫਾਂ ਜਿੰਨੀਆਂ ਮਰਜ਼ੀ ਹੋਣ, ਜਦੋਂ ਮਾਲਕ ਨੇ ਸੁੱਖ ਦੇਣੇ ਨਾ ਤੇ ਖਜ਼ਾਨੇ ਭਰ ਭਰ ਕੇ ਦੇਣੇ ਆ। ਫੇਰ ਤੁਹਾਡੀ ਝੋਲੀ 'ਚ ਸਮੇਟੀਆਂ ਨਹੀਂ ਜੇ ਜਾਣੀਆਂ, ਇੰਨੀਆਂ ਖੁਸ਼ੀਆਂ ਆਣੀਆਂ। ਜਦੋਂ ਮਹਾਰਾਜ ਦੇਖਦੇ ਨਾ ਮੇਰਾ ਬੱਚਾ ਸਬਰ ਕਰਦਾ, ਇਹ ਕਦੇ ਵੀ ਡੋਲਿਆ ਨਹੀਂ, ਕਦੇ ਵੀ ਹਾਰਿਆ ਨਹੀਂ, ਕਦੇ ਵੀ ਕਿਸੇ ਨੂੰ ਮਾੜਾ ਨਹੀਂ ਬੋਲਿਆ, ਕਿਸੇ ਦੇ ਨਾਲ ਗਲਤ ਨਹੀਂ ਕੀਤਾ ਇਹਨੇ, ਤਾਂ ਫਿਰ ਮਾਲਕ ਵੀ ਤੁਹਾਡਾ ਕਦੇ ਮਾੜਾ ਨਹੀਂ ਹੋਣ ਦੇ ਸਕਦਾ। ਇਹ ਟਾਈਮ ਨੋਟ ਕਰ ਲੈਣਾ ਬਸ, ਬੜੀ ਛੇਤੀ ਮਾਲਕ ਨੇ ਬਦਲਣਾ ਤੁਹਾਡਾ ਸਮਾਂ। ਜਿੰਨਾ ਤੁਹਾਨੂੰ ਵਿਸ਼ਵਾਸ ਹੈ, ਜਿੰਨਾ ਤੁਹਾਨੂੰ ਭਰੋਸਾ ਨਾ, ਤੁਹਾਡੇ ਭਰੋਸੇ ਦੀ ਜਿੱਤ ਦੇਖਣਾ ਹੋਣੀ ਹੋਣੀ ਹੈ। ਬੜਾ ਕੁਛ ਵਧੀਆ ਲਿਖਿਆ ਜੇ ਮਹਾਰਾਜ ਜੀ ਨੇ ਤੁਹਾਡੇ ਲਈ। ਤੁਸੀਂ ਬਸ ਨਾ ਪਿੱਛੇ ਨਾ ਹੋਣਾ ਹੁਣ, ਅੱਗੇ ਵਧਦੇ ਰਹੋ, ਮਿਹਨਤ ਕਰਦੇ ਰਹੋ। ਤੁਸੀਂ ਇਹ ਨਾ ਸਮਝੋ ਕਿ ਰਿਜ਼ਲਟ ਕਦੋਂ ਆਉਣਾ, ਬਸ ਆਪਣਾ ਮਾਲਕ ਦਾ ਨਾਮ ਲੈ ਕੇ, ਗੁਰੂ ਦਾ ਨਾਮ ਲੈ ਕੇ ਅੱਗੇ ਵਧਦੇ ਰਹੋ। ਜਦੋਂ ਤੁਹਾਡੇ ਮਨ ਚੋਂ ਡਰ ਖਤਮ ਹੋ ਗਿਆ ਨਾ ਕਿ ਇਹ ਚੀਜ਼ ਦਾ ਰਿਜ਼ਲਟ ਕੀ ਆਣਾ, ਤਾਂ ਤੁਸੀਂ ਦੇਖਣਾ ਫਸਟ ਆਣਾ ਜੇ। ਬੜਾ ਕੁਛ ਮਾਲਕ ਨੇ ਸੋਚਿਆ, ਬੜਾ ਵਧੀਆ ਸੋਚਿਆ ਤੁਹਾਡੇ ਬਾਰੇ। ਤੁਸੀਂ ਤਾਂ ਬਹੁਤ ਪਿਆਰੇ ਹੋ ਆਪਣੇ ਗੁਰੂ ਦੇ। ਘਬਰਾਣਾ ਨਹੀਂ, ਬਸ ਦੁਨੀਆ ਦੀਆਂ ਗੱਲਾਂ ਸੁਣ ਕੇ ਕਦੇ ਵੀ ਕਮਜ਼ੋਰ ਨਹੀਂ ਸਮਝਣਾ ਆਪਣੇ ਆਪ ਨੂੰ, ਪਿੱਛੇ ਨਹੀਂ ਹੋ ਜਾਣਾ। ਜਦੋਂ ਤੱਕ ਸਾਡਾ ਮਾਲਕ ਸਾਡੇ ਨਾਲ ਹੈ, ਜਿੱਤ ਤਾਂ ਸਾਡੀ ਹੋਵੇ। ਫੇਰ ਸਾਨੂੰ ਕੌਣ ਹਰਾ ਸਕਦਾ ਇੱਥੇ? ਕੋਈ ਸਮਾਂ ਨਹੀਂ ਹਰਾ ਸਕਦਾ। ਜਿੱਦਾਂ ਦੀ ਮਰਜ਼ੀ ਘੜੀ ਆ ਜੇ, ਸਾਰੇ ਸਾਥ ਛੱਡ ਜਾਣ, ਫੇਰ ਕੀ ਆ? ਬਾਂਹ ਤਾਂ ਫੜੀ ਹੋਈ ਨਾ ਮਾਲਕ ਨੇ। ਮਾਲਕ ਤਾਂ ਨਹੀਂ ਕਦੇ ਇਕੱਲਾ ਛੱਡਦਾ ਸਾਨੂੰ। ਜਦੋਂ ਗੁਰੂ ਹੀ ਸਾਡੇ ਨਾਲ ਹੈ ਤਾਂ ਜ਼ਿੰਦਗੀ ਸੋਹਣੀ ਹੈ ਫਿਰ। ਕੋਈ ਗੱਲ ਨਹੀਂ, ਕੱਢ ਲਾਂਗੇ ਇਹ ਵੀ ਸਮਾਂ। ਵਧੀਆ ਹੋਏਗਾ, ਦੇਖਣਾ ਤੁਸੀਂ ਹੁਣ।